ਪ੍ਰਦੀਪ ਕੌਰ ਬੋਲੀ, ਤੈਨੂੰ ਮੈਂ ਆਪਣੀ ਬੀਤੀ ਦੱਸਦੀ ਆਂ ਭੈਣੇ। ਇੱਕ ਵਾਰ ਸਾਡੇ ਕੱਪੜੇ ਧੋਣ ਵਾਲੀ ਮਸ਼ੀਨ ਖਰਾਬ ਹੋ ਗਈ ਸੀ। ਘਰਦਿਆਂ ਨੂੰ ਠੀਕ ਕਰਾਉਣ ਦਾ ਟਾਈਮ ਨਹੀਂ ਲੱਗਿਆ ਸੀ। ਕਣਕ ਦੀ ਵਾਢੀ ਦਾ ਸੀਜ਼ਨ ਚੱਲ ਰਿਹਾ ਸੀ। ਮੈਨੂੰ ਕੱਪੜੇ ਹੱਥ ਨਾਲ ਧੋਣੇ ਪੈ ਰਹੇ ਸੀ। ਮੈਂ ਸੋਚਿਆ, ਚਲੋ ਮੈਂ ਬਾਹਰ ਵਾਲੇ ਨਲਕੇ ਤੇ ਕੱਪੜੇ ਧੋ ਲੈਂਦੀ ਹਾਂ। ਟੂਟੀ ਵੀ ਉੱਥੇ ਲੱਗੀ ਹੋਈ ਸੀ। ਰਿਤੂ ਬੋਲੀ, ਅਸੀਂ ਵੀ ਭੈਣੇ ਕਈ ਵਾਰ ਨਲਕੇ ਤੇ ਕੱਪੜੇ ਧੋ ਲੈਂਦੇ ਹਾਂ। ਤੁਸੀਂ ਦੱਸੋ ਅੱਗੇ ਕੀ ਹੋਇਆ? ਹੋਣਾ ਕੀ ਸੀ, ਮੇਰਾ ਕੱਪੜੇ ਧੋਂਦੀ ਦਾ ਕਮੀਜ਼ ਦਾ ਗਲਾ ਲੂਜ਼ ਹੋ ਜਾਂਦਾ ਸੀ। ਸਾਡੇ ਸਾਹਮਣੇ ਗੁਆਂਢੀਆਂ ਦਾ ਮੁੰਡਾ, ਜਿਸ ਨੂੰ ਕਾਲਾ ਕਹਿੰਦੇ ਨੇ। ਰਿਤੂ ਬੋਲੀ, ਜਿਹੜਾ ਦਸਵੀਂ ਚ ਪੜ੍ਹਦਾ ਸੀ? ਹਾਂ, ਉਹੀ ਟੁੱਟ ਪੈਣਾ ਕਾਲਾ। ਉਹਨਾਂ ਦੇ ਦਰਵਾਜ਼ੇ ਵਿੱਚ ਛੋਟੀ ਜਿਹੀ ਮੋਰੀ ਸੀ। ਉਹ ਮੈਨੂੰ ਕੱਪੜੇ ਧੋਂਦੀ ਨੂੰ ਵੇਖਦਾ ਹੁੰਦਾ ਸੀ। ਮੈਨੂੰ ਇਸ ਗੱਲ ਦਾ ਬਿਲਕੁਲ ਵੀ ਅੰਦਾਜ਼ਾ ਨਾ ਲੱਗਿਆ। ਹਾਏ, ਉਹ ਇੰਨਾ ਹਰਾਮੀ, ਵੇਖਣ ਨੂੰ ਤਾਂ ਸ਼ਰੀਫ ਜਿਹਾ ਲੱਗਦਾ। ਹਾਂ, ਮੈਨੂੰ ਵੀ ਉਹ ਸ਼ਰੀਫ ਲੱਗਦਾ ਸੀ, ਮਰ ਜਾਣਾ। ਜਦੋਂ ਮੈਂ ਕੱਪੜੇ ਧੋਂਦੀ, ਉਹ ਆਪਣੇ ਹਾਣ ਦੇ ਦੋਸਤਾਂ ਨੂੰ ਫੋਨ ਕਰਕੇ ਸੱਦ ਲੈਂਦਾ ਸੀ। ਉਹ ਤਾਂ ਮੈਨੂੰ ਇੰਜ ਵੇਖਣ ਜਿਵੇਂ ਕੋਈ ਫਿਲਮ ਦੇਖਣੀ ਹੋਵੇ। ਮੈਂ ਸਿਰ ਤੋਂ ਚੁੰਨੀ ਲਾਹ ਕੇ ਆਪਣੇ ਧਿਆਨ ਵਿੱਚ ਕੱਪੜੇ ਧੋਂਦੀ ਰਹਿੰਦੀ ਸੀ। ਦੁਪਹਿਰ ਨੂੰ ਮੈਨੂੰ ਤਾਂ ਲੱਗਦਾ ਸੀ ਦੁਪਹਿਰ ਦੇ ਟਾਈਮ ਸਭ ਸੁੱਤੇ ਪਏ ਨੇ, ਮੈਨੂੰ ਕੋਈ ਵੇਖਣ ਵਾਲਾ ਨਹੀਂ ਹੈ। ਮੈਂ ਬੇਚਿੰਤ ਹੋ ਕੇ ਕੱਪੜੇ ਧੋ ਰਹੀ ਸੀ। ਪ੍ਰਦੀਪ ਦੁਬਾਰਾ ਫਿਰ ਬੋਲੀ, ਇਸ ਗੱਲ ਦਾ ਦੋ ਚਾਰ ਬੱਚਿਆਂ ਵਿੱਚ ਰੌਲਾ ਪੈ ਗਿਆ। ਉਹ ਆਪਸ ਵਿੱਚ ਫੋਨ ਤੇ ਮੇਰੀਆਂ ਗੱਲਾਂ ਕਰਨ ਲੱਗ ਪਏ। ਇਹ ਗੱਲ ਇੱਕ ਦੂਜੇ ਗੁਆਂਢੀਆਂ ਦੇ ਮੁੰਡੇ ਗੁਰੀ ਤੱਕ ਪਹੁੰਚ ਗਈ। ਰਿਤੂ ਬੋਲੀ, ਹਾਏ ਮਰ ਜਾਣਾ, ਇੰਨੀ ਗੱਲ ਵੱਧ ਗਈ, ਮੈਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਲੱਗਿਆ। ਭੈਣੇ, ਉਹਨਾਂ ਦਿਨਾਂ ਵਿੱਚ ਤੇਰੇ ਪਿਓ ਦੀ ਮੌਤ ਹੋ ਗਈ ਸੀ। ਤੂੰ ਆਪਣੇ ਪੇਕਿਆਂ ਘਰ ਗਈ ਹੋਈ ਸੀ। ਹਾਂ, ਠੀਕ ਹੈ। ਉਦੋਂ ਵੀਹ ਦਿਨ ਲੱਗ ਗਏ ਸੀ ਮੈਨੂੰ ਉੱਥੇ। ਜਦੋਂ ਮੈਂ ਦੁਪਹਿਰ ਨੂੰ ਕੱਪੜੇ ਧੋਂਦੀ, ਮੈਂ ਉਹੀ ਸੂਟ ਪਾ ਕੇ ਕੱਪੜੇ ਧੋਣ ਲੱਗ ਜਾਂਦੀ ਤੇ ਉਹ ਮੇਰਾ ਪੁਰਾਣਾ ਸੂਟ ਸੀ, ਮੇਰੇ ਕੱਪੜੇ ਧੋਣ ਦੇ ਕੰਮ ਆਉਂਦਾ ਸੀ। ਜਦੋਂ ਵੀ ਮੈਂ ਕੱਪੜੇ ਧੋਣ ਲੱਗ ਜਾਂਦੀ, ਬੱਚਿਆਂ ਦਾ ਕਾਲੇ ਦੇ ਬੈਠਕ ਵਿੱਚ ਆਉਣਾ ਜਾਣਾ ਸ਼ੁਰੂ ਹੋ ਜਾਂਦਾ। ਗੁਰੂ ਗੁਰੀ ਨੇ ਇਹ ਸੀਨ ਇੱਕ ਦਿਨ ਆਪਣੇ ਦੋਸਤਾਂ ਨਾਲ ਸਾਰਾ ਵੇਖਿਆ। ਉਸ ਨੂੰ ਇਹ ਗੱਲ ਚੰਗੀ ਨਾ ਲੱਗੀ। ਗੁਰੀ ਨੇ ਇਹ ਗੱਲ ਆਪਣੀ ਮੰਮੀ ਨੂੰ ਦੱਸ ਦਿੱਤੀ। ਪ੍ਰਦੀਪ ਕੌਰ ਬੋਲੀ, ਗੁਰੀ ਦੀ ਮੰਮੀ ਨੇ ਇਹ ਸਾਰੀ ਕਹਾਣੀ ਮੈਨੂੰ ਸੁਣਾ ਦਿੱਤੀ। ਮੈਂ ਗੁਰੀ ਦੀ ਮੰਮੀ ਨੂੰ ਕਿਹਾ ਕਿ ਤੁਸੀਂ ਆਪਣੇ ਬੇਟੇ ਨੂੰ ਸਮਝਾ ਦਿਓ, ਇਹ ਗੱਲ ਅੱਗੇ ਨਾ ਜਾਵੇ, ਬਾਕੀ ਗੱਲ ਮੈਂ ਆਪੇ ਸਾਂਭ ਲਵਾਂਗੀ।
ਗੁਰੀ ਦੀ ਮੰਮੀ ਬੋਲੀ, ਠੀਕ ਹੈ ਭੈਣੇ, ਉਸ ਨੇ ਆਪਣੇ ਬੇਟੇ ਗੁਰੀ ਨੂੰ ਸਮਝਾ ਦਿੱਤਾ ਕਿ ਉੱਥੇ ਨਹੀਂ ਜਾਣਾ, ਨਾ ਕਿਸੇ ਕੋਲ ਗੱਲ ਕਰਨੀ ਹੈ। ਗੁਰੀ ਬੋਲਿਆ, ਠੀਕ ਹੈ ਮੰਮੀ, ਮੈਂ ਕਿਸੇ ਨੂੰ ਗੱਲ ਨਹੀਂ ਦੱਸਾਂਗਾ ਇਹ। ਦੂਜੇ ਦਿਨ ਹਰ ਰੋਜ਼ ਦੀ ਤਰ੍ਹਾਂ ਮੈਂ ਬੈੱਡਾਂ ਦੀਆਂ ਚਾਦਰਾਂ ਬਾਲਟੀ ਵਿੱਚ ਡੁਬੋ ਕੇ ਧੋਣ ਵਾਸਤੇ ਲੈ ਆਈ। ਕੱਪੜੇ ਧੋਣ ਵਾਲੀ ਮੋਗਰੀ ਨਾਲ ਚਾਦਰਾਂ ਧੋਣ ਲੱਗ ਪਈ। ਕਾਲੇ ਨੇ ਵੀ ਆਪਣੇ ਦੋਸਤਾਂ ਨੂੰ ਫੋਨ ਕਰਕੇ ਸੱਦ ਲਿਆ। ਮੈਂ ਇਹ ਗੱਲ ਆਪਣੇ ਸ਼ਰੀਕੇ ਦੀਆਂ ਦਰਾਣੀਆਂ ਜਠਾਣੀਆਂ ਨੂੰ ਦੱਸ ਦਿੱਤੀ ਸੀ। ਅਸੀਂ ਸਾਰੀਆਂ ਚੌਕਸ ਹੋ ਗਈਆਂ ਸੀ। ਮੈਂ ਤਾਂ ਲੱਕੜ ਦੀ ਥਾਪੀ ਸਮੇਤ ਕਾਲੇ ਹੁਰਾਂ ਦੇ ਅੰਦਰ ਵੜ ਗਈ ਸੀ। ਰੀਤੂ ਹੱਸਦੀ ਹੋਈ ਬੋਲੀ, ਅੱਗੇ ਕੀ ਹੋਇਆ ਭੈਣੇ? ਮੈਂ ਤਾਂ ਥਾਪੀ ਨਾਲ ਕਾਲੇ ਅਤੇ ਉਸਦੇ ਦੋਸਤਾਂ ਨੂੰ ਖੜਕਾ ਦਿੱਤਾ। ਉਹਨਾਂ ਦੀਆਂ ਚੀਕਾਂ ਕਢਵਾ ਦਿੱਤੀਆਂ। ਕਾਲੇ ਦੇ ਦੋਸਤ ਸਾਰੇ ਭੱਜ ਗਏ। ਮੇਰੀਆਂ ਟੱਬਰ ਵਿੱਚੋਂ ਦਰਾਣੀਆਂ ਜਠਾਣੀਆਂ ਵੀ ਆ ਗਈਆਂ ਸੀ। ਕਾਲੇ ਦੀ ਤਾਂ ਖੂਬ ਖੂਬ ਪਿਟਾਈ ਕੀਤੀ। ਮੈਂ ਕਾਲੇ ਨੂੰ ਕਿਹਾ, ਇਹ ਗੱਲ ਮੈਂ ਤੇਰੀ ਮਾਂ ਅਤੇ ਪਿਓ ਨੂੰ ਦੱਸਾਂਗੀ। ਤੁਸੀਂ ਇਤਨੇ ਵਿਗੜੀ ਹੋਈ ਔਲਾਦ ਜੰਮੀ ਹੈ। ਇਹ ਗੱਲ ਸੁਣਦਿਆਂ ਹੀ ਕਾਲਾ ਆਪਣੇ ਘਰ ਛੱਡ ਕੇ ਭੱਜ ਗਿਆ। ਕਾਲੇ ਉਹਨਾਂ ਦੀ ਰਹਿਸ ਰਿਹਾਇਸ਼ ਦੂਜੀ ਗਲੀ ਵਿੱਚ ਸੀ, ਜਿੱਥੇ ਕਾਲੇ ਦੇ ਮਾਂ-ਬਾਪ ਰਹਿੰਦੇ ਸੀ। ਜਦੋਂ ਇਸ ਗੱਲ ਦਾ ਕਾਲੇ ਦੇ ਮਾਂ-ਬਾਪ ਨੂੰ ਪਤਾ ਲੱਗਿਆ ਤਾਂ ਲੱਤ ਤੋੜ ਦਿੰਦੀ ਮਾਂ ਮਰ ਜਾਣੇ ਦੀ। ਪਤਾ ਲੱਗ ਜਾਂਦਾ ਕਿਸੇ ਗੱਲ ਦੀਆਂ ਧੀਆਂ ਭੈਣਾਂ ਨੂੰ ਵੇਖਣ ਦਾ ਰਿਜ਼ਲਟ ਮਿਲ ਜਾਂਦਾ। ਪ੍ਰਦੀਪ ਕੌਰ ਬੋਲੀ, ਉਹ ਭੱਜ ਕੇ ਨਿਕਲ ਗਿਆ ਸੀ। ਕਾਲੇ ਦੀ ਮਾਂ ਮੇਰੇ ਪੈਰਾਂ ਵਿੱਚ ਝੋਨਾ ਧਰਨ ਲੱਗ ਪਈ। ਉਸ ਦਾ ਪਿਓ ਹੱਥ ਜੋੜ ਕੇ ਮਾਫ਼ੀ ਮੰਗਣ ਲੱਗ ਪਿਆ। ਪ੍ਰਦੀਪ ਬੋਲੀ, ਮੇਰੇ ਅੰਦਰ ਡਰ ਹੋ ਗਿਆ ਸੀ ਕਿਤੇ ਖਾ ਕੇ ਨਾ ਮਰ ਜਾਵੇ ਜਾਂ ਡੁੱਬ ਕੇ ਨਾ ਮਰ ਜਾਵੇ। ਉਸ ਦੇ ਪਿਓ ਨੂੰ ਬੋਲਿਆ, ਤੁਸੀਂ ਆਪਣੇ ਮੁੰਡੇ ਦੀ ਤਲਾਸ਼ ਕਰ ਲਵੋ। ਕਾਲੇ ਦਾ ਬਾਪ ਬੋਲਿਆ ਗੁੱਸੇ ਵਿੱਚ, ਮੈਂ ਇਹੋ ਜਿਹੀ ਔਲਾਦ ਨਾਲੋਂ ਬੇਔਲਾਦ ਹੀ ਚੰਗਾ। ਜੇ ਉਹ ਮਰ ਗਿਆ, ਮੇਰੇ ਕੋਲ ਕੁੜੀ ਰਹਿ ਜਾਵੇਗੀ। ਕਾਲੇ ਦਾ ਬਾਪ ਬੋਲਿਆ, ਮੈਨੂੰ ਤਾਂ ਇਹ ਗੱਲ ਸੁਣ ਕੇ ਸ਼ਰਮ ਆ ਰਹੀ ਹੈ। ਇਤਨੀ ਘਟੀਆ ਸੋਚ ਮੇਰੇ ਮੁੰਡੇ ਦੀ। ਕਾਲੇ ਦੀ ਮਾਂ ਨੂੰ ਇਹ ਚਾਰ ਪੰਜ ਦਿਨਾਂ ਤੋਂ ਹਰ ਰੋਜ਼ ਇਕੱਠੇ ਹੋ ਰਹੇ ਸੀ। ਮੈਂ ਸੋਚਿਆ ਟੀਵੀ ਦੇਖਦੇ ਹੋਣਗੇ। ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਿਆ, ਮੈਂ ਸੋਚਿਆ ਇਹਨਾਂ ਨਾਲ ਆਪ ਹੀ ਭੁਗਤਾਂਗੀ। ਕਾਲੇ ਦੀ ਮਾਂ ਤੇ ਬਾਪ ਬੋਲੇ, ਤੁਸੀਂ ਬਹੁਤ ਠੀਕ ਕੀਤਾ, ਆਪੇ ਆ ਜਾਊਗਾ ਚਾਰ ਪੰਜ ਦਿਨਾਂ ਬਾਹਰ ਘੁੰਮ ਕਰਕੇ। ਰੀਤੂ ਬੋਲੀ, ਫਿਰ ਆ ਗਿਆ ਸੀ ਕਾਲਾ ਭੈਣੇ? ਪ੍ਰਦੀਪ ਬੋਲੀ, ਹਾਂ ਭੈਣੇ, ਆ ਗਿਆ ਸੀ ਚਾਰ ਪੰਜ ਦਿਨਾਂ ਬਾਅਦ। ਉਸ ਨੂੰ ਉਸ ਦਾ ਬਾਬਾ ਲੱਭ ਕੇ ਲੈ ਆਇਆ ਸੀ ਗੁਆਂਢੀ ਪਿੰਡ ਵਿੱਚੋਂ, ਆਪਣੀ ਰਿਸ਼ਤੇਦਾਰੀ ਵਿੱਚ ਚਲਾ ਗਿਆ ਸੀ।
ਫਿਰ ਕੀ ਹੋਇਆ ਸੀ? ਕਾਲੇ ਦੀ ਕਾਲੇ ਦੇ ਮਾਂ-ਬਾਪ ਨੇ ਕਾਲੇ ਨੂੰ ਮੇਰੇ ਪੈਰਾਂ ਵਿੱਚ ਲਿਆ ਕੇ ਸੁੱਟ ਦਿੱਤਾ ਮਾਫ਼ੀ ਮੰਗਣ ਲਈ। ਮੈਂ ਉਸ ਨੂੰ ਆਪਣੀ ਗਲਤੀ ਸੁਧਾਰਨ ਲਈ ਮਾਫ਼ ਕਰ ਦਿੱਤਾ। ਇਸੇ ਤਰ੍ਹਾਂ ਮੇਰੀ ਇੱਕ ਸਹੇਲੀ ਕਮਲ ਗੱਲ ਦੱਸ ਰਹੀ ਸੀ, ਮੈਂ ਉਹ ਅਗਲੇ ਭਾਗ ਵਿੱਚ ਤੁਹਾਨੂੰ ਸੁਣਾਵਾਂਗੀ। ਕੱਲ੍ਹ ਵਾਲੀ ਕਹਾਣੀ ਜ਼ਰੂਰ ਸੁਣਨੀ ਤਾਂ ਕਿ ਤੁਹਾਨੂੰ ਪੂਰੀ ਕਹਾਣੀ ਦਾ ਪਤਾ ਲੱਗ ਸਕੇ। ਬਲਜਿੰਦਰ ਕੌਰ ਦੀ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ।